ਦੁਰਗਾ ਦੀ ਬਣਾਈ ਬਣਤ, ਅਸ਼ਟਭੁਜ ਰੂਪ ਦਿੱਤਾ ਵਿਖਾਈਆ। ਜਿਸਲੇ ਮਾਤਾ ਦੁਰਗਾ ਦਾ ਬਣਤ ਬਣਾਈ, ਅਸ਼ਟਭੁਜ ਅੱਠਾਂ ਬਾਵਾਂ ਦੀ, ਉਸ ਵੇਲੇ ਉਹਨੂੰ ਤਿਆਰ ਕੀਤਾ। ਉਸ ਵੇਲੇ ਦੱਸਿਆ ਇੱਕ ਮੰਤ, ਸਿੱਖਿਆ ਸੱਚ ਸਮਝਾਈਆ। ਤੇ ਮਾਤਾ ਦੁਰਗਾ ਨੂੰ ਪਰਮੇਸ਼ਵਰ ਨੇ ਇੱਕ ਮੰਤ ਦਿੱਤਾ। ਉਹ ਮੰਤ ਕੀ ਸੀ? ਇਹ ਜਕਾਰਾ ਜਿਹੜਾ ਗੁਰਮੁਖੋ ਤੁਸੀਂ ਲਗਾਉਂਦੇ ਹੋ, ਪਰਮੇਸ਼ਵਰ ਨੇ ਤੁਹਾਨੂੰ ਦਿੱਤਾ। ਇਹੀ ਜਕਾਰਾ ਉਸ ਵੇਲੇ ਮਾਤਾ ਦੁਰਗਾ ਨੂੰ ਦਿੱਤਾ, ਤੂੰ ਮੇਰਾ ਮੈਂ ਤੇਰਾ ਦਾ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ। ਉਸ ਵੇਲੇ ਦੱਸਿਆ ਇੱਕ ਮੰਤ, ਸਿੱਖਿਆ ਸੱਚ ਸਮਝਾਈਆ, ਤੂੰ ਮੇਰਾ ਮੈਂ ਤੇਰਾ, ਸ਼ੰਖ ਵਿੱਚੋਂ ਨਾਦ ਵਜਾਉਣਾ ਬੰਤ, ਧੁਰ ਦੀ ਆਵਾਜ਼ ਸੁਣਾਈਆ, ਜਿਸ ਨਾਲ ਉੱਠਣ ਸਾਰੇ ਸੰਤ, ਸੁਰਤੀ ਲਏ ਅੰਗੜਾਈਆ। ਪਰਮੇਸ਼ਵਰ ਨੇ ਕਿਹਾ ਮਾਤਾ ਦੁਰਗਾ ਨੂੰ, ਜਿਸ ਵੇਲੇ ਤੂੰ ਇਹ ਆਪਣੇ ਸ਼ੰਖ ਦੇ ਵਿੱਚੋਂ ਵਜਾਇਆ ਕਰੇਂਗੀ ਇਹ ਵਾਲਾ ਨਾਦ, ਇਹ ਸਾਰੇ ਹੀ ਸੰਸਾਰੀ ਜਿਹੜੇ ਸੰਤ ਹੋਣਗੇ ਉਹ ਵੀ ਉੱਠ ਖੜੇ ਖੜੇ ਹੋ ਜਾਣਗੇ ਕਿ ਇਹ ਕੀ ਪਰਮੇਸ਼ਵਰ ਦੀ ਖੇਡ ਹੋ ਰਹੀ ਹੈ। ਉਸਨੇ ਕਿਹਾ ਕਿ ਇਸੇ ਨਾਲ ਅੰਤ ਅੰਤਮ ਦੇ ਜਨਾਈਆ। ਮਾਤਾ ਦੁਰਗਾ ਨੂੰ ਜਿਸ ਵੇਲੇ ਪਰਮੇਸ਼ਵਰ ਨੇ ਕਿਹਾ ਕਿ ਤੂੰ ਮਾਤ ਲੋਕ 'ਚ ਜਾਏਂਗੀ, ਦੁਸ਼ਟਾਂ ਦਾ ਨਾਸ਼ ਕਰੇਂਗੀ, ਤੇ ਮਾਤਾ ਨੇ ਸਵਾਲ ਪੁੱਛਿਆ, ਹੇ ਪਰਮੇਸ਼ਵਰ, ਕੀ ਇਹੀ ਮੇਰਾ ਅੰਤ ਹੋਏਗਾ ਕਿ ਮੈਂ ਦੁਸ਼ਟਾਂ ਦਾ ਨਾਸ਼ ਕਰਕੇ ਤੇ ਇਹੀ ਖੇਲ ਕਰਾਂਗੀ, ਇਹ ਕਿ ਮੇਰਾ ਅੰਤਮ ਖੇਲ ਹੋਏਗਾ? ਉੱਥੇ ਪਰਮੇਸ਼ਵਰ ਨੇ ਕਿਹਾ ਨਹੀਂ। ਉਹ ਅੱਗੇ ਬਾਣੀ ਚ ਆਉਂਦਾ ਹੈ ਕਿ ਜਿਸ ਵੇਲੇ ਮੈਂ ਮਾਤ ਲੋਕ ਜਾਵਾਂਗਾ, ਉਸ ਵੇਲੇ ਮੈਂ ਤੈਨੂੰ ਇੱਕ, ਤੂੰ ਉਸ ਵੇਲੇ ਸਵਾਣੀ ਹੋਏਗੀ, ਔਰਤ ਜਿਹਨੂੰ ਕਿਹਾ ਜਾਂਦਾ ਹੈ, ਤੇ ਤੂੰ ਮੇਰੇ ਪਰਿਵਾਰ 'ਚ ਮੇਰੀ ਬੇਟੀ ਹੋਏਗੀ। ਜਿਸ ਤਰ੍ਹਾਂ ਪਰਮੇਸ਼ਵਰ ਨੇ ਵਿਧ ਬਣਾਈ, ਤੇ ਤੂੰ ਸਾਰਾ ਜੋ ਅੱਜ ਭੈਣ ਜੀ ਸੰਗਤ ਦਾ ਸਾਰਾ ਕਾਰ ਵਿਹਾਰ ਦੇਖਦੇ ਨੇ, ਉਹ ਪਰਮੇਸ਼ਰ ਨੇ ਉਸ ਵੇਲੇ ਉਹਨਾਂ ਨੂੰ ਵਰ ਦੇ ਦਿੱਤਾ। ਜਿਹੜੇ ਅੱਜ ਭੈਣ ਜੀ ਚੂੜੇ ਪਾਉਂਦੇ ਆ, ਇਹ ਵੀ ਉਸ ਵੇਲੇ ਪਰਮੇਸ਼ਰ ਨੇ ਵਰ ਦਿੱਤਾ ਕਿ ਉਸ ਵੇਲੇ ਜਿਹੜਾ ਮੈਂ ਤੈਨੂੰ ਚੂੜਾ ਪਾਇਆ ਹੈ, ਇਹ ਤੂੰ ਚੂੜੇ ਉਸ ਵੇਲੇ ਪਾਏਗੀ। ਗੁਰਮੁਖੋ, ਬਹੁਤ ਭਾਗਾਂ ਵਾਲੇ ਹੋ ਜਿਨ੍ਹਾਂ ਭੈਣਾਂ ਨੂੰ ਭੈਣ ਜੀ ਨੇ ਆਪਣੇ ਹੱਥੀਂ ਚੂੜੇ ਪਾਏ।
ਅਵਿਨਾਸ਼ੀ ਕਰਤੇ ਕਿਹਾ, ਨਹੀਂ ਇਹ ਖੇਲ ਅਗੰਮੀ ਕੰਤ, ਜੋ ਮਾਲਕ ਕੁਲ ਅਖਵਾਈਆ, ਜਿਸ ਨੂੰ ਸਾਰੇ ਕਰਨ ਡੰਡਾਵਤ, ਨਿਉ ਨਿਉ ਸੀਸ ਝੁਕਾਈਆ। ਦੁਰਗਾ ਕਿਹਾ, ਮੈਂ ਵੀ ਉਸੇ ਦੀ ਕਰਾਂ ਮਨਾਵਤ, ਮਨਸਾ ਉਸੇ ਨਾਲ ਰਖਾਈਆ। ਪੁਰਖ ਅਕਾਲ ਕਿਹਾ, ਮੇਰੀ ਆਦ ਜੁਗਾਦ ਰੋਸ, ਰਸਤਾ ਦਿਆਂ ਬਖਾਈਆ। ਬਿਨ ਮੇਰੀ ਕਿਰਪਾ ਵਜੇ ਨਾ ਕਿਸੇ ਦੀ ਧੌਂਸ, ਲੋਕ ਮਾਤ ਨਾ ਕੋਈ ਵਡਿਆਈਆ। ਇਹ ਗੁਰਮੁਖੋ, ਪਰਮੇਸ਼ਵਰ ਨੇ ਕਿਹਾ, ਜਿਹੜੀ ਮੈਂ ਮਾਤ ਲੋਕ ਦੀ ਵਡਿਆਈ ਦਿੰਦਾ ਹਾਂ, ਮੇਰੀ ਕਿਰਪਾ ਦੇ ਨਾਲ ਇਹ ਵਡਿਆਈ ਮਿਲਦੀ ਹੈ। ਮੇਰੀ ਮਿਹਰ ਦੇ ਤੋਲ ਵਿੱਚ ਨਾ ਆਏ ਰੱਤੀ ਤੋਲੇ ਮਾਸੇ ਔਂਸ। ਇਹ ਪਰਮੇਸ਼ਵਰ ਕਹਿ ਰਿਹਾ ਹੈ, ਮੈਂ ਜਿਹਦੇ ਤੇ ਮਿਹਰ ਕਰ ਦਿੰਨਾ, ਉਹਦੇ 'ਚ ਕੋਈ ਰੱਤੀ ਮਾਸਾ ਫਰਕ ਨਹੀਂ ਮੈਂ ਪੈਣ ਦਿੰਦਾ। ਜਿਹਦੀ ਮੈਂ ਕਿਰਪਾ ਕਰ ਦਿੰਦਾ, ਉਹਨੂੰ ਹੀ ਮਾਨ ਵਡਿਆਈ ਮਾਤ ਲੋਕ 'ਚ ਮਿਲਦੀ ਹੈ, ਚਾਹੇ ਸਾਰਾ ਸੰਸਾਰ ਉਹਦਾ ਦੁਸ਼ਮਣ ਹੋ ਜਾਏ। ਮੇਰੀ ਮਿਹਰ ਦੇ ਤੋਲ ਵਿੱਚ ਨਾ ਆਏ ਰੱਤੀ ਤੋਲੇ ਮਾਸੇ ਔਂਸ, ਸੇਰਾ ਧੜੀਆਂ ਨਾਲ ਨਾ ਕੋਈ ਮਿਨਾਈਆ। ਜਿਸ ਦੇ ਸਿਰ ਉੱਤੇ ਹੱਥ ਰੱਖਾਂ, ਉਸੇ ਦੇ ਵਿੱਚ ਹੋਵੇ ਪਹੁੰਚ, ਪਹੁੰਚਾਣ ਵਾਲਾ ਸਿਰ ਹੇਠਾਂ ਦਿਆਂ ਬਣਾਈਆ। ਹੁਕਮ ਸੁਣਾ ਕੇ ਕੋਟਨ ਕੋਟ, ਕੋਟੀ ਕੋਟ ਲੇਖ ਚੁਕਾਈਆ। ਹੁਕਮ ਜਨਾ ਕੇ ਚੋਟ, ਨਗਾੜੇ ਦਿਆਂ ਵਜਾਈਆ। ਹੁਕਮੇ ਅੰਦਰ ਤੇਰੇ ਅੰਦਰ ਰੱਖ ਕੇ ਜੋਤ, ਸੋਹਣੀ ਸੁਹਾਣੀ ਦਿੱਤਾ ਬਣਾਈਆ। ਫੇਰ ਵੇਖੀ ਮੇਰੇ ਬਿਨਾ ਹੋਰ ਲੱਭਣੀ ਨਹੀਂ ਕਿਤੇ ਮੋਜ, ਮਜਲਸ ਹੋਰ ਨਾ ਕੋਈ ਬਣਾਈਆ। ਫਿਰ ਨਾਲ ਖੇਲ ਕਰਨਾ ਸ੍ਰਿਸ਼ਟੀ ਮੋਜ, ਮੋਜਦਾਰ ਹੁਕਮ ਸੁਣਾਈਆ। ਉਸ ਕਿਹਾ, ਕੁਛ ਮੈਨੂੰ ਆਈ ਹੋਸ਼, ਮੈਂ ਆਪਣੀ ਅੱਖ ਖੁਲਾਈਆ। ਮੇਰੇ ਤੱਕਣ ਲੱਗੇ ਲੋਚ, ਨੈਣ ਚਾਈ ਚਾਈਆਂ, ਤੇਰਾ ਕਦੇ ਨਾ ਹੋਏ ਵਿਜੋਗ, ਪੁਰਖ ਅਕਾਲ ਤੇਰੀ ਸਰਨਾਈਆ। ਮਾਤਾ ਦੁਰਗੇ ਨੇ ਕਿਹਾ ਕਿ ਪਰਮੇਸ਼ਵਰ, ਮੇਰੇ ਤੋਂ ਤੇਰੇ ਤੋਂ ਕਦੀ ਵਿਜੋਗ ਨਾ ਹੋਏ।
ਮੈਨੂੰ ਬਖਸ਼ ਆਪਣਾ ਧੁਰ ਸੰਜੋਗ, ਧੁਰ ਸੰਜੋਗੀ ਵਿਛੜ ਕਦੇ ਨਾ ਜਾਈਆ। ਸ਼੍ਰੀ ਭਗਵਾਨ ਕਿਹਾ, ਤੂੰ ਜਾਣਾ ਮਾਤ ਲੋਕ, ਤਤ ਰੂਪ ਬਟਾਈਆ। ਤੂੰ ਗਾਉਣਾ ਸੋਹੰਗ ਸ਼ਲੋਕ, ਤੇਰਾ ਮੇਰਾ ਰਾਗ ਅਲਾਹੀਆ। ਤੈਨੂੰ ਕੋਈ ਨਾ ਸਕੇ ਰੋਕ, ਅੱਗੇ ਪਿੱਛੇ ਨਾ ਕੋਈ ਅਟਕਾਈਆ। ਉਸ ਕਿਹਾ, ਪ੍ਰਭੂ ਮੈਨੂੰ ਖੁਸ਼ੀ ਨਾਲ ਆਉਂਦਾ ਜੋਸ਼, ਮਸਰਤ ਵਿੱਚ ਅੰਗੜਾਈਆ। ਮੇਰੀ ਕਾਇਆ ਮਾਟੀ ਹੋਵੇ ਪੋਸ਼, ਜਗਤ ਸੁਹਾਣੀ ਰੂਪ ਧਰਾਈਆ। ਮੈਂ ਰਹਿਣਾ ਨਹੀਂ ਖਮੋਸ਼, ਆਪਣਾ ਬਲ ਵਡਿਆਈਆ। ਮੈਨੂੰ ਕੁਛ ਹੋਰ ਦੱਸ ਅਗਲੀ ਸੋਚ, ਭੇਵ ਅਭੇਦਾ ਦੇ ਖੁਲਾਈਆ। ਮਾਤਾ ਦੁਰਗਾ ਨੇ ਕਿਹਾ ਕਿ ਮੈਨੂੰ ਕੁਛ ਅਗਲੀ ਸੋਚ ਦੱਸੋ, ਪਰਮੇਸ਼ਵਰ ਨੂੰ ਕਹਿਣ ਲੱਗੀ। ਪੁਰਖ ਅਕਾਲ ਕਿਹਾ, ਇੱਕ ਮੇਰੀ ਰੱਖੀ ਓਟ, ਦੂਜਾ ਰੂਪ ਨਾ ਕੋਈ ਦਸਾਈਆ। ਦੁਰਗਾ ਕਿਹਾ, ਮੇਰਾ ਪਰਦਾ ਦੇ ਖੋਲ, ਆਪ ਆਪਣੇ ਰੰਗ ਰੰਗਾਈਆ। ਸੱਚ ਦੱਸ ਪ੍ਰਭੂ ਕੀ ਆਵੇਂ ਮੇਰੇ ਕੋਲ, ਆਪਣਾ ਫੇਰਾ ਪਾਈਆ। ਮਾਤਾ ਦੁਰਗਾ ਨੇ ਕਿਹਾ, ਪਰਮੇਸ਼ਵਰ, ਕੀ ਤੁਸੀਂ ਮਾਤ ਲੋਕ ਚਾਹੋਗੇ? ਸਾਹਿਬ ਕਿਹਾ, ਜਿਸ ਵੇਲੇ ਮਰਦੰਗਾ ਬਜਾਵੇ ਢੋਲ, ਸ਼ੰਖ ਨਾਲ ਨਾਦ ਸੁਨਾਈਆ, ਉਸ ਵੇਲੇ ਅਗੰਮੀ ਧਾਰੋਂ ਪਵਾਂ ਬੋਲ, ਧੁਰ ਦਾ ਹੁਕਮ ਜਨਾਈਆ। ਤੂੰ ਆਪਣੇ ਨੇਤਰ ਲੈਣੇ ਖੋਲ, ਬਿਨ ਅੱਖਾਂ ਅੱਖ ਖੁਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਦੇਵਨਹਾਰ ਵਡਿਆਈਆ। ਅਸ਼ਟਭੁਜ ਕਿਹਾ, ਪ੍ਰਭ ਤੇਰੀ ਮਿਹਰਬਾਨੀ, ਸ਼੍ਰੀ ਭਗਵਾਨ ਤੇਰੀ ਸਰਨਾਈਆ। ਕੋਈ ਆਪਣੀ ਦੇ ਨਿਸ਼ਾਨੀ, ਤੇਰੇ ਅੱਗੇ ਝੋਲੀ ਡਾਹੀਆ।
ਮੈਂ ਤੇਰਾ ਨੂਰ ਨੂਰਾਨੀ ਜਲਵੇ ਵਿੱਚ ਸਮਾਈਆ, ਚਰਨ ਸਰਨ ਇੱਕ ਧਿਆਨੀ ਕਮਲ ਦੇ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੁਰਖ ਅਕਾਲ ਦੀਨ ਦਿਆਲ ਪਕੜ ਕੇ ਖੱਬੀ ਬਾਂਹ, ਹੌਲੀ ਜਿਹੀ ਹਲੂਣਾ ਦਿੱਤਾ ਲਗਾਈਆ। ਉੱਥੇ ਪਰਮੇਸ਼ਵਰ ਨੇ ਮਾਤਾ ਦੁਰਗਾ ਨੂੰ ਜਿਸ ਨੇ ਸਵਾਲ ਪੁੱਛਿਆ ਕਿ ਅੱਗੇ ਕੀ ਹੋਏਗਾ, ਪਰਮੇਸ਼ਵਰ ਦੇ ਖੱਬੀ ਬਾਂਹ ਪਕੜ ਕੇ ਹੌਲੀ ਜਿਹੀ ਹਲੂਣਾ ਦਿੱਤਾ। ਉੱਠ ਨਿਮਾਣੀ ਕਰ ਧਿਆਨ, ਸੁਵਾਣੀ ਦਿਆਂ ਬਣਾਈਆ, ਇੱਕ ਲੈ ਮੇਰਾ ਨਿਸ਼ਾਨ ਤੇਰੇ ਹੱਥ ਦਿਆਂ ਫੜਾਈਆ। ਤੇਰੀ ਸੋਹੇ ਨਾਲ ਬਾਹਾਂ ਬਾਜੂ ਮਿਲੇ ਵਡਿਆਈਆ। ਚਾਰ ਜੁਗ ਰਹੇ ਨਾ, ਸਤਯੁਗ ਤ੍ਰੇਤਾ ਦੁਆਪਰ ਕਲਯੁਗ ਆਪਣਾ ਰੰਗ ਰੰਗਾਈਆ। ਪਰਮੇਸ਼ਰ ਨੇ ਕਿਹਾ ਕਿ ਤੇਰਾ ਚਾਰ ਯੁੱਗ ਨਾ ਰਹੇਗਾ। ਜਿਸ ਵੇਲੇ ਧੂੜ ਉੱਡੇ ਜਿਵੇਂ ਅਸਮਾਨ, ਗਦੀ ਗੁਬਾਰ ਦਿਸੇ ਲੋਕਾਈਆ। ਨਾਤਾ ਟੁੱਟ ਜਾਏ ਪੁੱਤਰਾਂ ਮਾਂ, ਪਿਤਾ ਪੂਤ ਮੇਲ ਨਾ ਕੋਈ ਮਿਲਾਈਆ। ਨਾਰੀ ਕੰਤ ਦੇ ਤਜਾ, ਬੇਸਬਾ ਰੂਪ ਵਿਖਾਈਆ। ਸਾਧ ਸੰਤ ਭਗਵੰਤ ਨਾਲ ਮਿਲੇ ਕੋਈ ਨਾ, ਆ ਬੈਠਣ ਮੁਖ ਭਵਾਈਆ। ਪਰਮੇਸ਼ਵਰ ਨੇ ਮਾਤਾ ਦੁਰਗਾ ਨੂੰ ਕਿਹਾ, ਇਹ ਸਤਯੁਗ ਦੀ ਗੱਲ ਹੈ ਗੁਰਮੁਖੋ, ਕਿ ਅੱਜ ਅੱਗੇ ਤ੍ਰੇਤਾ ਆਏਗਾ, ਦੁਆਪਰ ਆਏਗਾ, ਫਿਰ ਕਲਯੁਗ ਆਏਗਾ ਤੇ ਚਾਰ ਯੁੱਗ ਤੈਨੂੰ ਜਿਹੜਾ ਮੈਂ ਚੂੜਾ ਪਾ ਕੇ ਇਹ ਭੇਜ ਰਿਹਾ ਹਾਂ ਮਾਤ ਲੋਕ ਚ, ਤੈਨੂੰ ਸ਼ਕਤੀ ਆਦ ਸ਼ਕਤ ਬਣਾ ਕੇ, ਤੇ ਤੇਰਾ ਨਾਂ ਚਾਰ ਯੁੱਗ ਰਹੇਗਾ। ਉਸ ਦੇ ਬਾਅਦ ਫਿਰ ਤੇਰਾ ਅਗਲਾ ਖੇਲ ਜਿਹੜਾ ਹੋਏਗਾ ਜਿਹੜਾ ਪਰਮੇਸ਼ਵਰ ਨੇ ਕੀਤਾ। ਗੁਰਮੁਖੋ, ਲੇਖ ਲੰਬਾ ਹੈ ਤੇ ਦਾਸ ਨੂੰ ਜਿਹੜਾ ਟਾਈਮ ਮਿਲਿਆ ਸੀ ਟਾਈਮ ਹੋ ਗਿਆ, ਸੰਗਤ ਥੱਕੀ ਦੀ ਵੀ ਹੈ। ਬਾਣੀ ਪੜ੍ਹਦਿਆਂ ਬਚਨ ਕਰਦਿਆਂ ਦਾਸ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਨੇ, ਜਿਨ੍ਹਾਂ ਲਈ ਦਾਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਪਾਸੋਂ ਤੇ ਸਾਰੀ ਸੰਗਤ ਕੋਲੋਂ ਮਾਫੀ ਲੈ ਲੈਂਦਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।